ਇਹ ਖਬਰ ਮਿੰਟੂ ਜੀ ਇੱਕ ਫੋਟੋ ਤੋਂ ਜੁੜੀ ਹੋਈ ਹੈ। ਫੋਟੋ ਜਿਹੜੀ ਹੈ ਉਹ ਚੰਨੀ ਸਾਹਿਬ ਦੀ ਹੈ ਤੇ ਇੱਕ ਪਾਸੇ Raja Warring ਸਾਹਿਬ ਬੈਠੇ ਨੇ, ਰੰਧਾਵਾ ਸਾਹਿਬ ਨੇ ਨਾਲ ਹੀ, ਤੇ ਇੱਕ ਤੇ ਕਿਸ਼ੋਰੀ ਲਾਲ ਜੀ ਦੇ ਕਹਿ ਲਓ ਕਿ ਬੇਟੀ ਦੀ ਮੈਰਿਜ ਦੀਆਂ, ਕੁਛ ਇੱਕ ਭੋਗ ਦਾ ਸਮਾਗਮ। ਪਰ ਇਹ ਚਲੋ ਸਮਾਗਮ ਤੋਂ ਹੀ ਆਪਾਂ ਕਹਿ ਸਕਦੇ ਹਾਂ, ਪਰ ਲੋਕ ਰਾਜਨੀਤੀ ਦੇ ਪੱਖ ਤੋਂ ਕਾਫੀ ਕੁਝ ਵੇਖ ਰਹੇ ਆ, ਇਹਨਾਂ ਫੋਟੋਆਂ ਦੇ ਕਾਫੀ ਐਂਗਲ ਕੱਢ ਰਹੇ ਆ ਵੀ ਭਾਈ ਇਹ ਗੱਠਜੋੜ ਹੋ ਰਿਹਾ ਇਹਨਾਂ ਦਾ ਆਪਸ ਦੇ ਵਿੱਚ, ਜਿਹੜੀ ਟੁੱਟ ਭੱਜ ਹੋਈ ਸੀ ਉਹ ਠੀਕ ਹੋ ਰਿਹਾ ਕੰਮ, ਜਾਂ ਕਿੱਧਰ ਨੂੰ ਜਾਏਗੀ ਇਹ ਗੱਲ ਹੁਣ?
ਸਹੀ ਗੱਲ ਹੈ, ਫੋਟੋਆਂ ਬਹੁਤ ਕੁਝ ਦੱਸ ਵੀ ਦਿੰਦੀਆਂ, ਬਹੁਤ ਕੁਝ ਛੁਪਾ ਵੀ ਲੈਂਦੀਆਂ। ਜੇ ਤੇ ਕਪਲਾਂ ਨੂੰ ਘੁੰਮਦਿਆਂ ਦੇਖਾਂ ਮੈਂ, ਕੋਈ ਦੁਬਈ ਕੋਈ ਕਿਤੇ ਘੁੰਮਣ ਜਾਂਦਾ ਹੈ, ਇੱਦਾਂ ਲੱਗਦਾ ਇਹਨਾਂ ਦੀ ਜ਼ਿੰਦਗੀ 'ਚ ਯਾਰ ਕੋਈ ਟੈਨਸ਼ਨ ਫਿਕਰ ਹੈ ਹੀ ਨਹੀਂ।
ਹੂੰ ਹੂੰ
ਤੇ ਜੇ ਰੀਲ ਤੋਂ ਹਟ ਕੇ ਰਿਐਲਿਟੀ 'ਚ ਦੇਖਦੇ ਆ ਗੱਲ ਕਰਕੇ, ਕਹਿੰਦੇ ਵੀ ਸਾਡਾ ਤਾਂ ਕੋਈ ਕਲੇਸ਼ ਨਿਬੜਦਾ ਹੀ ਨਹੀਂ।
<laughs>
ਵੀ ਰੀਲ 'ਚ ਦੇਖੀਏ ਤੇ ਕਹਿੰਦੇ ਯਾਰ ਵੀ ਗਮ ਸਾਰੇ ਦੁਨੀਆ ਦੇ ਸਾਨੂੰ ਹੀ ਚੰਬੜੇ ਨੇ ਤੇ ਕਿੰਨੇ ਖੁਸ਼ ਲੋਕ ਨੇ, ਕਿੰਨੀਆਂ ਸੈਲਫੀਆਂ ਹੋ ਰਹੀਆਂ ਨੇ, ਇਲੂ ਇਲੂ ਹੋ ਰਿਹਾ।
ਹੂੰ ਜੀ। ਹੂੰ
ਪਰ ਜਦੋਂ ਕਿਤੇ ਬੈਠੀਏ ਤਾਂ ਸਾਰਿਆਂ ਦਾ ਹਾਲ ਇੱਕੋ ਜਿਹਾ ਹੀ ਹੈ।
ਜੀ।
ਤੇ ਕੁਝ ਫੋਟੋਆਂ ਜਿਹੜੀਆਂ ਉਹ ਦੱਸ ਦਿੰਦੀਆਂ ਨੇ, ਉੱਥੇ ਮੋਹ ਮੁਹੱਬਤ ਜਿੰਨੀ ਮਰਜ਼ੀ ਦਿਖਾਈ ਜਾਵੇ, ਪਰ ਉਹ ਦੱਸ ਦਿੰਦੀਆਂ ਕਿ ਦਿਲਾਂ ਦੀਆਂ ਦੂਰੀਆਂ ਨੇ।
ਹੂੰ ਜੀ।
ਤੇ ਕਈ ਫੋਟੋਆਂ ਜਿਹੜੀਆਂ ਉਹ ਹੁੰਦੀਆਂ ਹੀ ਦੂਰੀਆਂ ਦਿਖਾਉਣ ਵਾਸਤੇ। ਦੇਖੋ ਜਿਹੜੀ ਕਿਸ਼ੋਰੀ ਜੀ ਦੇ ਬੇਟੀ ਦੀ ਸ਼ਾਦੀ ਦੀ ਗੱਲ ਆ, ਉੱਥੇ ਆਸ਼ੂ ਜੀ ਤੁਸੀਂ ਵੇਖੋ ਵੀ ਬੜੇ ਮੁੱਖ ਮਹਿਮਾਨ ਸਨ। ਸ਼ਾਦੀ 'ਚ ਮਹਿਮਾਨ ਤਾਂ ਆਮ ਹੀ ਹੁੰਦਾ ਨਾ, ਮੇਰੇ ਵਰਗਾ ਇੱਕ ਮੁੱਖ ਮਹਿਮਾਨ ਵੀ ਹੁੰਦਾ।
ਜੀ, ਮੁੱਖ ਮਹਿਮਾਨ ਹੀ ਹੁੰਦਾ ਜੀ।
ਤਾਂ ਆਸ਼ੂ ਸਾਹਿਬ ਨੇ ਤੇ ਪਗੜੀ ਬੰਨੀ ਕਿਸ਼ੋਰੀ ਜੀ ਵਰਗੀ, ਤੇ ਉਹ ਰਿਸੀਵ, ਆਓ ਜੀ ਆਓ ਜੀ, welcome ਜੀ welcome, ਜਿਵੇਂ ਗੇਟ ਤੇ ਬੰਦਾ ਬੈਠਾ ਹੁੰਦਾ ਖਾਸ ਤੌਰ ਤੇ ਆਪਾਂ ਕਹਿ ਲਈਏ ਤਾਂ ਬਈ ਆਸ਼ੂ ਦੀ ਟੌਰ ਸੀ ਸ਼ਾਦੀ 'ਚ।
ਹੂੰ <laughs> ਜੀ।
ਤੇ ਉੱਥੋਂ ਕੁਝ ਤਸਵੀਰਾਂ ਨਿਕਲੀਆਂ ਕਿ ਬਈ Raja Warring ਗਏ ਨੇ ਰੰਧਾਵਾ ਸਾਹਿਬ ਦੇ ਨਾਲ, ਬੈਂਸ ਸਾਹਿਬ ਨਾਲ ਨੇ, ਤਾਂ ਮਤਲਬ ਕਿ ਇਹਨਾਂ ਦਾ ਆਪਣਾ ਗਰੁੱਪ ਵੀ, ਜਿਵੇਂ ਤੁਸੀਂ ਦੇਖਿਆ ਹੋਣਾ ਨਾ ਜਦੋਂ ਕਿਤੇ ਬਈ ਤਗੜੇ ਸਰਕਲ ਵਾਲੇ ਬੰਦੇ ਦੀ ਸ਼ਾਦੀ ਹੁੰਦੀ ਹੈ ਤਾਂ ਉਹ ਗਰੁੱਪਾਂ 'ਚ ਆਉਂਦੇ ਲੋਕ, ਕਾਰੋਬਾਰੀਆਂ ਦਾ ਅੱਡ ਗਰੁੱਪ ਬਣ ਜਾਂਦਾ ਹੈ ਨਾ, ਸਾਡੇ ਵਰਗੇ ਜਿਹੜੇ ਹੁੰਦੇ ਆ ਲੰਡਰ ਫੰਡਰ ਉਹ ਉਹਨਾਂ ਦਾ ਆਪ ਦਾ ਗਰੁੱਪ, ਮਤਲਬ ਕਿ ਉਹ ਗਰੁੱਪ 'ਚ ਗਏ ਇੱਦਾਂ।
ਹੂੰ ਜੀ। ਹੂੰ ਹੂੰ ਹੂੰ
ਦੂਜੇ ਪਾਸੇ ਬਈ ਚੰਨੀ ਸਾਹਿਬ, ਚੰਨੀ ਸਾਹਿਬ, ਰਾਣਾ ਗੁਰਜੀਤ, ਇਹ ਗਰੁੱਪ, ਤੇ ਆਸ਼ੂ ਜੀ ਤੇ ਵੜਿੰਗ ਸਾਹਿਬ ਉਹ ਤਾਂ ਰਹਿੰਦੇ ਹੀ ਦੂਰ ਦੂਰ ਹੈ, ਠੀਕ ਹੈ ਨਾ ਜੀ।
ਜੀ। ਹੂੰ ਇਹ ਇਹਨਾਂ ਦਾ ਗਰੁੱਪ ਹੈ ਕਹਿ ਲਓ, ਇਹਨਾਂ ਦਾ ਵੱਖਰਾ ਗਰੁੱਪ ਜੀ। ਹੂੰ
ਹੰਸ ਰਾਜ ਹੰਸ ਦਾ ਗਾਣਾ ਸਾਡੇ ਕੋਲ ਦੂਰ ਦੂਰ ਰਹਿੰਦੇ ਹੋ, ਅੱਜ ਕੱਲ੍ਹ ਸੁਣਿਆ ਫਤੂਰ ਵਿੱਚ ਰਹਿੰਦੇ ਹੋ।
ਜੀ।
ਵੈਸੇ ਹੰਸ ਰਾਜ ਹੰਸ ਇੱਕ ਇੰਟਰਵਿਊ 'ਚ ਦੱਸ ਰਹੇ ਸਨ, ਕਹਿੰਦੇ ਮੇਰੇ ਵਰਗਾ ਤਾਂ ਫਲੌਪ ਕਲਾਕਾਰ ਹੀ ਨਹੀਂ ਸੀ ਉਸ ਟਾਈਮ। ਵੀ ਗੁਰੂ ਜੀ ਵੀ ਜਾਨੀ ਚਰਨਜੀਤ ਹੋ ਜਾਵੇ, ਕਹਿੰਦਾ ਯਾਰ ਇਹਦਾ ਵੀ ਕੁਝ ਕਰੋ, ਇਹਦਾ ਨਹੀਂ ਕੋਈ ਗਾਣਾ ਹਿੱਟ ਹੁੰਦਾ।
ਹੂੰ
ਤੇ ਉਸ ਗਾਣੇ 'ਚ ਇੱਕ ਇੰਟਰਸਟ, ਚਲੋ ਗੱਲਾਂ 'ਚੋਂ ਗੱਲ ਨਿਕਲ ਆਉਂਦੀ ਹੈ ਸਰ, ਕਮਾਲ ਦੀ ਗੱਲ ਹੈ।
ਹੂੰ
ਕਹਿੰਦੇ ਵੀ ਜਦੋਂ ਗਾਣਾ ਤਿਆਰ ਹੋਇਆ ਨਾ, ਕਿਤੇ ਸੁਣਿਓ YouTube ਤੇ, ਤੁਸੀਂ ਸੁਣਿਆ, ਆਪਣੀ ਨੌਜਵਾਨ ਆਡੀਅੰਸ ਨੇ ਸ਼ਾਇਦ ਨਾ ਸੁਣਿਆ ਹਨਾ, ਕਾਹਤੋਂ ਸਾਡੇ ਕੋਲੋਂ ਦੂਰ ਦੂਰ ਰਹਿੰਦੇ ਹੋ, ਅੱਜ ਕੱਲ੍ਹ ਸੁਣਿਆ ਫਤੂਰ ਵਿੱਚ ਰਹਿੰਦੇ ਹੋ।
ਜੀ, ਸੁਣਿਆ ਹੋਇਆ ਗਾਣਾ ਮੈਂ। ਨਾ ਸੁਣਿਆ ਸਰ। ਹੂੰ
ਉਹ ਕਹਿੰਦੇ ਵੀ ਉੱਥੇ ਚਮਕੀਲਾ ਵੀ ਸੀ, ਸਰਦੂਲ ਸਿਕੰਦਰ ਵੀ ਸੀ ਤੇ ਸ਼ਿੰਦਾ ਵੀ ਸੀ।
ਹੂੰ।
ਜਿਹੜਾ ਉਹ ਗਾਣੇ ਦਾ ਕੋਰਸ ਹੈ ਉਹ ਇਹਨਾਂ ਤੋਂ ਕਰਵਾਇਆ ਗਿਆ। ਕਮਾਲ ਦੀ ਗੱਲ ਹੈ ਯਾਰ, ਕਿੱਡੇ ਵੱਡੇ ਸਟਾਰਾਂ ਤੋਂ ਕੋਰਸ ਕਰਵਾਇਆ ਗਿਆ ਉਸ ਗਾਣੇ 'ਚ।
ਕਿਆ ਬਾਤ ਹੈ, ਕਿੰਨੇ ਸਟਾਰ ਹੋ ਗਏ ਵੱਡੇ ਹਨ। ਹੂੰ।
ਕੋਰਸ ਨਹੀਂ ਸੀ ਹੁੰਦਾ, ਪਿੱਛੇ ਬੋਲਦੇ ਹੁੰਦੇ ਸੀ ਨਾ ਜੇ ਕੁੜੀਆਂ ਜਾਂ ਮੁੰਡੇ ਹਨਾ।
ਹਾਂਜੀ ਹਾਂਜੀ।
ਤੋ ਚਲੋ ਉਹ ਵੀ ਇੱਕ ਇੰਟਰਸਟਿੰਗ ਗੱਲ ਨਿਕਲ ਆਈ। ਤੋ ਬਹਰਹਾਲ ਮਤਲਬ ਕਿ ਉਹ ਦੂਰੀਆਂ ਉੱਥੋਂ ਦਿਖੀਆਂ।
ਹੂੰ।
ਫਿਰ ਇਹ ਤੋਂ ਬਾਅਦ ਨੈਕਸਟ ਦਿਨ ਕਹਿ ਲਓ ਜਾਂ ਕੁਝ ਘੰਟਿਆਂ ਬਾਅਦ ਚੰਨੀ ਸਾਹਿਬ ਦੇ ਲੜਕੇ ਦੇ ਜਨਮ ਦਿਨ ਤੇ ਉਹ ਆਪਣੇ ਘਰ ਅਖੰਡ ਪਾਠ ਰਖਵਾਉਂਦੇ ਨੇ।
ਹੂੰ। ਜੀ।
ਲੜਕੇ ਦਾ ਨਾਮ ਸ਼ਾਇਦ ਨਵਨੀਤ ਹੈ, ਕੁਛ ਐਸਾ ਨਾਮ ਹੈ। ਇੱਥੇ ਕਾਂਗਰਸੀ ਫੇਰ ਇਕੱਠੇ ਹੋਏ ਨੇ। ਤਾਂ ਬਈ ਇਸ ਇਕੱਠ ਦੇ ਵਿੱਚ ਦੂਰੀਆਂ ਮਿਟਦੀਆਂ ਨਜ਼ਰ ਆਈਆਂ, ਇਕੱਠੇ ਬੈਠੇ ਨੇ।
ਹੂੰ। ਜੀ।
ਚਲੋ ਉੱਥੇ ਫਿਰ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਹ ਚੀਜ਼ਾਂ ਕਈ ਵਾਰ ਤੁਹਾਨੂੰ ਪਤਾ ਛੱਡਣੀਆਂ ਵੀ ਪੈਂਦੀਆਂ ਔਰ ਛੱਡਣੀਆਂ ਵੀ ਚਾਹੀਦੀਆਂ ਨੇ।
ਹਾਂਜੀ। ਹੂੰ।
ਜਦੋਂ ਕੋਈ ਤੁਹਾਨੂੰ ਇਸ ਤਰ੍ਹਾਂ ਇਨਵਾਈਟ ਕਰਦਾ ਹੈ, ਤੁਸੀਂ ਕਿਸੇ ਦੀ ਖੁਸ਼ੀ ਦੇ ਮੌਕੇ ਤੇ ਗਏ ਹੋ, ਚਾਹੇ ਉਹ ਸ਼ਾਦੀ ਹੈ, ਮੈਨੂੰ ਲੱਗਦਾ ਕਿ ਉਹ ਤਲਖੀਆਂ ਦਿਸਣੀਆਂ ਵੀ ਨਹੀਂ ਚਾਹੀਦੀਆਂ ਤੁਹਾਡੀਆਂ।
ਜੀ ਜੀ।
ਤਾਂ ਇੱਥੇ ਤੇ ਦੱਸਦੇ ਆ ਕਿ ਚੰਨੀ ਸਾਹਿਬ ਤੇ ਵੜਿੰਗ ਸਾਹਿਬ ਐ ਘੁੱਟ ਕੇ ਮਿਲੇ ਆ, ਜੱਫੀ ਪਾ ਕੇ ਆਣ ਮਿਲੋ ਸੱਜਣਾ।
ਹੂੰ।
ਤਾਂ ਮਤਲਬ ਕਿ ਕਾਂਗਰਸ ਦਾ ਮਾਹੌਲ ਕੁਝ ਇਸੇ ਕਿਸਮ ਦਾ ਹੀ ਹੈ ਕਿ ਕਿਤੇ ਉਹ ਲੱਗਦਾ ਕਿ ਬਈ ਦੂਰੀਆਂ ਹੈਗੀਆਂ, ਕਿਤੇ ਐਂ ਲੱਗਦਾ ਵੀ ਦੂਰੀਆਂ ਮਿਟ ਗਈਆਂ। ਤੇ ਜੇ ਦੂਰੀਆਂ ਮਿਟ ਜਾਣ ਤੇ ਚੰਗਾ ਹੈ, ਨਹੀਂ ਤੇ ਫਿਰ ਮੱਥੇ ਦੀਆਂ ਲਿਖੀਆਂ ਤੇ ਮਿਟਦੀਆਂ ਨਹੀਂ ਹੁੰਦੀਆਂ, ਤੁਹਾਨੂੰ ਪਤਾ। ਤੇ ਮੱਥੇ 'ਚ ਕਈ ਵਾਰ ਬੰਦਾ ਆਪ ਹੀ ਲਿਖ ਲੈਂਦਾ ਕਿ ਬਈ ਇੱਥੋਂ ਮੈਂ ਹੁਣ ਆਹ ਕੁਝ ਕਰਵਾਉਣਾ ਹੈ।
<laughs> ਜੀ। ਹਾਂ। ਹੂੰ।
ਤੇ ਜਾਂ ਤੇ ਬਈ ਤੁਸੀਂ ਆਪਣੀਆਂ ਦੂਰੀਆਂ ਮਿਟੋ, ਨਹੀਂ ਤੇ ਫਿਰ ਤੁਸੀਂ ਬਈ ਆਪ ਦਾ ਹਿਸਾਬ ਕਿਤਾਬ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ।
ਜੀ। ਹੂੰ।
ਠੀਕ ਹੈ ਨਾ ਜੀ। ਹਾਰ ਜਿੱਤ ਫਿਰ ਬੰਦੇ ਦੇ ਕਈ ਵਾਰੀ ਨਾ ਮੁਕੱਦਰਾਂ ਦੇ ਵਿੱਚ ਇਸ ਤਰ੍ਹਾਂ ਚਿੰਬੜ ਜਾਂਦੀ ਹੈ ਕਿ ਫਿਰ ਖਹਿੜਾ ਹੀ ਨਹੀਂ ਛੱਡਦੀ।
ਜੀ।
ਕਿਉਂਕਿ ਕਾਂਗਰਸ 17 ਵਾਲਾ ਇਲੈਕਸ਼ਨ ਸ਼ਾਨਦਾਰ ਢੰਗ ਨਾਲ ਜਿੱਤ ਕੇ ਤੇ 22 ਵਾਲਾ ਬਹੁਤ ਬੁਰੀ ਤਰ੍ਹਾਂ ਹਾਰ ਗਈ।
ਹੂੰ।
27 ਵਾਲਾ ਹਾਰਨ ਦਾ ਮਤਲਬ ਇਹ ਹੋਗਾ ਕਿ ਤੁਸੀਂ ਅਕਾਲੀਆਂ ਵਾਲੀ ਥਾਂ ਤੇ ਪਹੁੰਚ ਜਾਓਗੇ ਤੇ ਤੁਹਾਡੀ ਵਾਲੀ ਥਾਂ ਤੇ ਸ਼ਾਇਦ ਅਕਾਲੀ ਆ ਖਲੋਣ।
ਹਾਂ, ਬਿਲਕੁਲ ਬਿਲਕੁਲ। ਹਾਂ, ਹੋਰ ਪਿੱਛੇ ਹੋ ਜਾਂਦੇ ਤੁਸੀਂ ਨਾ।
ਠੀਕ ਹੈ ਨਾ ਜੀ। ਬਚ ਕੇ ਮੋੜ ਤੋਂ ਰੇ ਬਾਬਾ, ਬਚ ਕੇ ਮੋੜ ਤੋਂ।
ਜੀ। ਜੀ, ਪਰ ਨਾਲ ਐਂ ਵੀ ਕਹਿੰਦੇ ਹੁੰਦੇ ਵੀ ਭਾਵੇਂ ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ ਹੈ।
ਲੇਖ ਜਾਣਗੇ ਨਾਰੇ।
ਵੇਖੋ।
ਬਰਮਾ ਮਿਆਂਮਾਰ ਹੈ, ਅੱਜ ਦਾ ਮਿਆਂਮਾਰ, ਉਹਨੂੰ ਬਰਮਾ ਕਹਿੰਦੇ ਸੀ।
ਹਾਂਜੀ ਹਾਂਜੀ। ਹੂੰ।
ਇਹਦਾ ਮਤਲਬ ਕਿ ਕਿਸੇ ਟਾਈਮ ਬਰਮਾ ਜਾਂਦੇ ਹੁੰਦੇ ਸਨ ਲੋਕ ਕਮਾਈ ਕਰਨ।
ਉਹ ਵੱਡੀ ਚੀਜ਼ ਸੀ ਇਹ ਬਰਮਾ ਵੀ ਕਹਿੰਦੇ।
ਸਮੇਂ ਦੀ ਵੀ ਚਾਲ ਦੇਖੋ ਨਾ ਕਿ ਕਿਸੇ ਟਾਈਮ ਫਿਰ ਬਰਮਾ ਕਮਾਈ ਕਰਨ ਲਈ ਜਾਂਦੇ ਸੀ।
ਹੂੰ। ਜੀ ਜੀ।
ਤਾਂ ਹੀ ਮੈਂ ਕਹਿੰਦਾ ਕਿ ਮਜ਼ਾਕ ਮਤ ਕਰਿਓ। ਹੋ ਸਕਦਾ ਅੱਜ ਤੁਸੀਂ ਯੂਪੀ ਬਿਹਾਰ ਵਾਲਿਆਂ ਨੂੰ ਕੱਢਦੇ ਹੋ, ਹੋ ਸਕਦਾ ਯੂਪੀ ਬਿਹਾਰ 'ਚ ਸਾਡੇ ਬੱਚਿਆਂ ਨੂੰ, ਸਾਡੀਆਂ ਪੀੜ੍ਹੀਆਂ ਨੂੰ ਆਉਣ ਵਾਲੇ ਸਮੇਂ 'ਚ ਕੰਮ ਕਰਨਾ ਪਵੇ।
ਜੀ। ਹੂੰ।
ਗੁਮਾਨ ਮਤ ਕਰਿਓ ਭਾਈ।
ਜੀ, ਵਕਤ ਦਾ ਪਹੀਆ ਹੈ।
ਹਾਂ, ਬ੍ਰਹਮਾ ਦੇਖ ਲਓ ਅੱਜ ਕੀ ਹਾਲ ਹੈ ਫਿਰ।
ਹੂੰ।
ਕਿਉਂਕਿ ਮਿਆਂਮਾਰ ਦਾ ਨਾਂ ਹੀ ਬ੍ਰਹਮਾ ਸੀਗਾ ਨਾ।
ਜੀ।
ਤੇ ਜੇ ਮੈਂ ਗਲਤ ਨਹੀਂ, ਮੈਨੂੰ ਲੱਗਦਾ ਹੈ ਕਿ ਕੁਝ ਵੱਡੇ ਲੋਕ ਗਏ ਵੀ ਆ ਬ੍ਰਹਮਾ ਦੇ ਵਿੱਚ। ਯਾਰ ਕਨਫਰਮ ਕਰਨ ਵਾਲਾ, ਚਲੋ ਤੁਹਾਨੂੰ ਮੈਂ ਟਾਸਕ ਦੇ ਦਿੰਦਾ। ਮੈਨੂੰ ਲੱਗਦਾ ਜਸਵੰਤ ਕਮਲ ਵੀ ਜਿਹੜੇ ਸੀਗੇ ਨਾ, ਬਹੁਤ ਤਕੜੇ ਰਾਈਟਰ ਜਸਵੰਤ ਕਮਲ ਨਾਵਲਕਾਰ, ਜੇ ਕਿਸੇ ਨੇ ਪੰਜਾਬੀ ਬਈ ਕਿਸੇ ਵੀ ਵਿਧਾ 'ਚ ਲਿਖਣਾ ਹੋਵੇ ਤੇ ਮੇਰੇ ਖਿਆਲ ਚਲੋ ਬਈ ਆਲੋਚਨਾਤਮਕ ਪੱਖ ਤੋਂ ਕਿਸੇ ਵੀ ਰਾਈਟਰ ਨੂੰ ਤੁਸੀਂ ਲੈ ਸਕਦੇ ਹੋ, ਕਿਸੇ ਦਾ ਵੀ ਪ੍ਰਸ਼ੰਸਕ ਹੋ ਸਕਦੇ ਹੋ, ਬਟ ਜੇਕਰ ਤੁਸੀਂ ਕਿਸੇ ਵੀ ਵਿਧਾ 'ਚ ਲਿਖਣਾ ਹੈ, ਮੇਰੇ ਖਿਆਲ ਦੇ ਨਾਲ ਖਾਸ ਤੌਰ ਤੇ ਜੇ ਆਪਾਂ ਗਲਪ ਦੀ ਗੱਲ ਕਰੀਏ ਤਾਂ ਇਹ ਦੋ ਚਾਰ ਰਾਈਟਰ ਆ ਜਿਹੜੇ ਤੁਹਾਨੂੰ ਐ ਪੂਰਾ ਇੱਕ ਜਿੱਦਾਂ ਇੰਸਟੀਚਿਊਟ ਨਹੀਂ ਸਿਖਾਉਂਦੇ ਇੰਸਟੀਚਿਊਟ, ਤਾਂ ਇਸ ਤਰ੍ਹਾਂ ਸਿਖਾ ਦੇਣਗੇ ਉਹ ਮਤਲਬ ਕਿ ਆਪਦੀ ਸ਼ੈਲੀ 'ਚ ਹੀ।
ਹਾਂਜੀ। ਹੂੰ ਹੂੰ। ਜੀ। ਹਾਂ, ਉਹ ਦੋਨੇ ਪੱਖ ਹੀ ਹੁੰਦੇ, ਹਾਂਜੀ। ਹੂੰ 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 ਜੀ ਜੀ। ਹੂੰ, ਬਿਲਕੁਲ
ਤਾਂ ਮੇਰੇ ਖਿਆਲ ਨਾਲ ਚੈੱਕ ਕਰਿਓ ਯਾਰ, ਮੈਂ ਕਰੂੰਗਾ ਵੀ ਕਮਲ ਸਾਹਿਬ ਵੀ ਸ਼ਾਇਦ ਗਏ ਸਨ, ਹੁਣ ਪਤਾ ਨਹੀਂ ਬਰਮਾ ਗਏ ਸੀ ਜਾਂ ਸਿੰਗਾਪੁਰ ਗਏ ਸੀ, ਮਲੇਸ਼ੀਆ ਗਏ ਸੀ, ਇਹਨਾਂ ਦੋ ਤਿੰਨ ਦੇਸ਼ਾਂ 'ਚ ਸ਼ਾਇਦ ਗਏ ਸੀ ਉਹ ਪਹਿਲਾਂ।
ਜੀ। ਹੂੰ, ਪੂਰਨਮਾਸ਼ੀ ਹੈ।
ਹਾਂਜੀ,
ਚਲੋ ਜੀ, ਖੈਰ ਬਹੁਤ ਬਹੁਤ ਸ਼ੁਕਰੀਆ ਦੋਸਤੋ ਜਿਹੜਾ ਗ੍ਰੈਪੀ ਸਾਹਿਬ।
ਰੰਗੂਨ, ਹਾਂਜੀ ਹਾਂਜੀ, ਰੰਗੂਨ ਉਹੀ ਬਰਮਾ ਦਾ ਸ਼ਹਿਰ ਸੀ। ਤੇ ਜਿਹੜਾ ਉਹ ਜਫਰ ਹੈ, ਜਿਹੜਾ ਆਖਰੀ ਬਾਦਸ਼ਾਹ ਜਫਰ ਕੈਦ, ਉਹ ਰੰਗੂਨ ਹੀ ਕੈਦ ਕੀਤਾ ਸੀ ਨਾ ਅੰਗਰੇਜ਼ਾਂ ਨੇ।
ਬਾਦਸ਼ਾਹ ਜ਼ਫਰ ਜੀ,
ਉਹ ਜਫਰ ਜਿਹਨੇ ਉਹ ਸ਼ੇਰ ਵੀ ਕੀਤਾ ਸੀ, ਬਹਾਦਰ ਸ਼ਾਹ ਜ਼ਫਰ, ਉਹਦਾ ਸ਼ੇਰ ਕਿੱਡਾ ਬੜਾ ਉਹ ਫੇਮਸ ਹੈ ਨਾ ਕਿ ਦੋ ਗਜ਼ ਜ਼ਮੀਨ ਨਾ ਮਿਲੀ ਕੁਛ ਨਾ ਕੋਈ ਯਾਰ ਨਾ, ਕੁਛ ਇਸ ਤਰ੍ਹਾਂ ਦਾ ਸੀਗਾ।
ਬਹਾਦਰ ਸ਼ਾਹ ਜ਼ਫਰ ਗਜ਼ਲ ਲਿਖਦਾ ਸੀ। ਹੂੰ, ਹਾਂਜੀ ਹਾਂਜੀ। ਹੂੰ, ਜੀ ਜੀ। ਗ੍ਰੈਪੀ ਸਾਹਿਬ, ਇਹ ਗੱਲ ਤੇ ਆਪਾਂ ਇਮਰਾਨ ਖਾਨ ਵਾਲੀ ਕੀਤੀ ਹੈ, ਪਰ ਕਨਫਰਮੇਸ਼ਨ ਸਾਨੂੰ ਨਹੀਂ ਸੀ ਇਸ ਬਾਰੇ, ਤੇ ਇਹ ਤੁਹਾਡੇ ਨਾਲ ਅਸੀਂ ਉਨੀ ਕੀ ਸਾਂਝੀ ਕੀਤੀ ਹੈ। ਬਾਕੀ ਜੇ ਕੋਈ ਕਨਫਰਮੇਸ਼ਨ ਹੁੰਦੀ ਹੈ ਤੇ ਭਾਈ ਫਿਰ ਆਪਾਂ ਗੱਲ ਦੁਬਾਰਾ ਕਰਾਂਗੇ। ਫਿਲਹਾਲ ਚੱਲਦੇ ਪ੍ਰੋਗਰਾਮ ਦੇ ਵਿੱਚ ਸਾਨੂੰ ਜ਼ਿਆਦਾ ਨਹੀਂ ਕਨਫਰਮ, ਤੇ ਹੁਣ ਆਪਾਂ ਤੁਹਾਡੇ ਤੋਂ ਮਲੇਸ਼ੀਆ
ਹਾਂਜੀ, ਮਲੇਸ਼ੀਆ ਗਏ ਸੀ, ਹਾਂਜੀ, ਮਲਾਇਆ, ਸ਼ਾਇਦ ਉਦੋਂ ਮਲਾਇਆ ਉਹਨੂੰ ਕਹਿੰਦੇ ਸੀ। ਉਹ ਲੋ ਯਾਦ ਆ ਗਿਆ, ਲੋ ਗੱਲਾਂ ਵੇਖ ਲਓ ਕਿੰਨੀ ਹੈ ਨਾ ਗਿਆਨ ਦੀ ਕਹਾਣੀ ਹੈ।
ਕਿੱਥੇ ਪਹੁੰਚ ਗਏ ਆਪਾਂ
ਹਾਂ ਵੀ ਹਾਂ, ਬ੍ਰਹਮਾ ਮਿਆਂਮਾਰ, ਉਦੋਂ ਦਾ ਬਰਮਾ, ਮਲੇਸ਼ੀਆ ਨੂੰ ਸ਼ਾਇਦ ਮਲਾਇਆ ਕਿਹਾ ਜਾਂਦਾ ਸੀ ਉਸ ਟਾਈਮ ਜੀ।
ਜੀ।
ਇਹਨਾਂ ਦੀ ਗੱਲ ਮੈਂ ਉਹੀ ਮੈਂ ਕਿਤੇ ਪੜ੍ਹਿਆ ਸੀ, ਮੈਂ ਕਿਹਾ ਹੁਣ ਥੋੜੀ ਜਿਹੀ ਯਾਦਦਾਸ਼ਤ ਕਮਜ਼ੋਰ ਹੋ ਗਈ ਨਾ, ਵੀ ਉਹ ਪੜ੍ਹੀ ਚੀਜ਼ ਅੜ ਜਾਂਦੀ ਆ ਕਿਤੇ ਨਾ ਕਿਤੇ।
ਕਿਆ
ਵੀ ਮੈਂ ਜਸਵੰਤ ਕਮਲ ਹੋਰਾਂ ਬਾਰੇ ਪੜ੍ਹਿਆ ਸੀ ਕਿ ਉਹ ਵੀ ਬਾਹਰ ਜਾ ਕੇ ਆਏ ਆ।
ਹੂੰ ਜੀ।